Singh son of Karam Singh ji, ਮੇਰੇ ਪਿਤਾ ਜੀ। ਸਾਡੇ ਪਾਸ 3 ਕਿੱਲੇ ਪੈਲੀ ਦੇ ਨੇ ਜੀ ਇੱਥੇ। ਸਾਡਾ ਜੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਬੋਰ ਦਾ, ਤੋੜ ਭੰਨ ਕਰੀ ਜੀ, ਸਾਰਾ ਕੁਝ ਵਿੱਚੇ ਸਿੱਟ ਤਿਆ ਜੀ ਇਹਦੇ ਚ। ਬੋਰ ਸਾਰਾ ਖਰਾਬ ਹੋ ਗਿਆ ਜੀ, ਟੁੱਟ ਗਿਆ ਜੀ। 4-5 ਲੱਖ ਰੁਪਏ ਦਾ ਨੁਕਸਾਨ ਹੋਇਆ ਜੀ ਸਾਡਾ। ਇਹ ਪਤਾ ਨਹੀਂ ਤਾਂ ਜੀ ਕਿਸਨੇ ਇਹ ਕੰਮ ਕਰਾਇਆ ਜਾਂ ਕਰਿਆ। ਇਸ ਵਾਸਤੇ ਜੀ ਮੈਂ ਜੇ ਆਹ ਕੰਮ ਆ ਜੀ ਮੇਰੇ ਨਾਲ ਬਹੁਤ ਚਿਰ ਦਾ ਹੋ ਰਿਹਾ, ਟੁੱਟ ਭੱਜ ਮੇਰੀ ਪਹਿਲਾਂ ਵੀ ਬਹੁਤ ਜ਼ਿਆਦਾ ਹੋਈ ਹੈ ਜੀ। ਇੰਜਨ ਵੀ ਤੋੜਿਆ ਜੀ ਮੇਰਾ, ਟੋਕਾ ਵੀ ਤੋੜਿਆ ਜੀ, ਟਰਾਂਸਫਾਰਮ ਵੀ ਤੋੜਿਆ ਜੀ, ਪਹਿਲਾਂ ਸੁੱਚ ਵੀ ਤੋੜਿਆ ਜੀ। ਇਹ ਜੀ ਮੇਰਾ ਆ ਬੋਰ 28 ਤਰੀਕ ਰਾਤ ਨੂੰ ਜੀ, 28 ਤਰੀਕ ਰਾਤ ਨੂੰ ਮੇਰਾ ਬਹੁਤ ਜ਼ਿਆਦਾ ਨਜਾਇਜ਼ ਨੁਕਸਾਨ ਕਰਿਆ ਜੀ। ਮੇਰਾ 5-6 ਲੱਖ ਦਾ ਨੁਕਸਾਨ ਕਰਿਆ ਜੀ।
ਅੱਛਾ ਜੀ, ਇਹ ਕਾਹਤੋਂ ਕਰਿਆ ਤੇ ਕਿਹਨੇ ਕਰਿਆ ਤੇ ਕਿਉਂ ਕਰਿਆ? ਕਾਰਨ ਕੀ ਸੀ ਕਰਨ ਦਾ ਜੀ ਇਹਦਾ?
ਕਰਨ ਦਾ ਕਾਰਨ ਜੀ ਇਹਦਾ ਕੋਈ ਸਾਨੂੰ ਨਹੀਂ ਪਤਾ, ਕਿਉਂ ਸਾਡੀ ਥੋੜੀ ਜੀ।
ਇਹ ਚੋਰਾਂ ਦੁਆਰਾ ਲੱਗਦੀ ਚੋਰੀ ਕਰੀ ਹੋਈ, ਚੋਰਾਂ ਦੁਆਰਾ ਜੀ?
ਨਹੀਂ ਜੀ, ਚੋਰੀ ਨਹੀਂ ਹੈਗੀ ਆ।
ਹਾਂਜੀ।
ਇਹ ਸਾਜ਼ਿਸ਼ ਆ ਜੀ ਬੰਦਿਆਂ ਦੀ।
ਅੱਛਾ ਜੀ।
ਹਾਂਜੀ, ਸਾਜ਼ਿਸ਼ ਆ ਬੰਦਿਆਂ ਦੀ, ਚੋਰੀ ਦਾ ਕੋਈ ਕੰਮ ਨਹੀਂ ਜੀ। ਚੋਰ ਵੱਧ ਤੇ ਵੱਧ ਜੀ ਕੋਈ ਚੀਜ਼ ਲੈ ਜਾਊਗਾ, ਟਰਾਂਸਫਾਰਮ ਲੈ ਜਾਊਗਾ ਮੇਰਾ, ਸਟਾਰਟਰ ਲੈ ਜਾਊਗਾ ਤੋੜ ਕੇ ਜੀ, ਜੰਦਾ ਨਹੀਂ ਤੋੜਿਆ ਮੇਰਾ, ਕੋਈ ਟਰਾਂਸਫਾਰਮ ਨਹੀਂ ਤੋੜਿਆ ਜੀ, ਮੇਰੀ ਕੋਈ ਤਾਰ ਨਹੀਂ ਵੱਢੀ। ਚੋਰਾਂ ਦਾ ਕੰਮ ਨਹੀਂ ਹੈਗਾ ਜੀ ਆ। ਜਾਂ ਤਾਂ ਇੱਕ ਸਾਜ਼ਿਸ਼ ਆ ਜੀ ਬੰਦਿਆਂ ਦੀ, ਜਾਂ ਤਾਂ ਕਿਸੇ ਨੇ ਕਰਵਾਇਆ ਜੀ ਕੰਮ। ਇਸ ਕਰਕੇ ਜੀ ਮੈਂ ਬਹੁਤ ਦੁਖਦਾਰ ਹਾਂ ਜੀ।
ਸਾਡੀ ਬੇਨਤੀ ਆ।
ਮੈਂ ਇਸ ਕਰਕੇ ਮੈਂ ਤਾਂ ਸਪਰੇਅ ਪੀਣ ਨੂੰ ਜੀ ਕਰਦਾ ਜੀ, ਮੈਂ ਤਾਂ ਮਰ ਜੂੰਗਾ, ਮੈਂ ਤਾਂ ਆਪਦੀ ਜਾਨ ਦੇ ਦੂੰਗਾ ਜੀ ਜੇ ਆਹ ਕੰਮ ਰਿਹਾ ਇੱਥੇ ਮੇਰੇ ਖੇਤ ਦੇ ਵਿੱਚ। ਬਹੁਤ ਨਜਾਇਜ਼ ਕੰਮ ਹੋ ਰਿਹਾ ਜੀ, ਮੇਰੇ ਨਾਲ ਤਾਂ ਬਹੁਤ ਧੱਕਾ ਹੋ ਰਿਹਾ। ਅੱਜ ਦਾ ਨਹੀਂ ਜੀ,
ਜਿੱਦਾਂ
10 ਸਾਲ ਦਾ ਧੱਕਾ ਹੋ ਰਿਹਾ ਜੀ ਮੇਰੇ ਨਾਲ। ਅੱਜ ਤੇ 10 ਸਾਲ ਪਹਿਲਾਂ ਜੀ। ਦੇਖੋ ਜੀ, ਮੇਰੇ ਪਾਸ 3 ਕਿੱਲੇ ਸਾਰੀ, 2.75 ਕਿੱਲੇ ਪੈਲੀ ਦੇ ਨੇ। ਮੈਂ ਅੱਜ ਤੱਕ ਜੀ ਰੋਜ਼ ਕਦੇ ਟੁੱਟ ਭੱਜ ਪਰੇ ਪੈਸੇ ਲਾ ਰਿਹਾ ਜੀ। ਮੈਂ ਕੇ ਜੀ, ਮੈਂ ਛੋਟੇ ਛੋਟੇ ਮੇਰੇ ਬੱਚੇ ਨੇ ਜੀ, ਤਿੰਨ ਲੜਕੀਆਂ ਨੇ। ਹਾਂਜੀ, ਮੇਰੇ ਪਾਸ ਐਡਾ ਕੋਈ ਕਾਰੋਬਾਰ ਨਹੀਂ ਹੈਗਾ ਜੀ। ਮੇਰੇ ਪਾਸ ਦੋ ਭਾਈ ਆ ਜੀ ਅਸੀਂ, ਨਰਿੰਦਰ ਸਿੰਘ ਤੇ ਪ੍ਰੇਮ ਸਿੰਘ ਜੀ, ਪਿੰਡ ਕੜੈਲ ਜੀ, ਸਨ ਆਫ ਕਰਮ ਸਿੰਘ ਜੀ। ਠੀਕ ਹੈ ਜੀ। ਹਾਂਜੀ, ਮੈਂ ਤਾਂ ਜੀ ਇਹੋ ਜਿਹਾ ਜੀ ਕਰਦਾ ਜੀ, ਮੇਰਾ ਮਰਨ ਵਾਲਾ ਹੀਲਾ ਹੋ ਰਿਹਾ ਜੀ।
ਬਸ।
ਮੈਂ ਇਸ ਕਰਕੇ ਜੀ ਕੋਈ ਵੀ ਮੇਰੀ ਬਾਤ ਸੁਣਦਾ ਹੋਵੇ ਜੀ, ਪਿੰਡ ਕੜੈਲ ਦੇ ਵਿੱਚ ਜੀ, ਹਾਂਜੀ, ਮੇਰਾ ਕੋਈ ਪਿੰਡ ਦੇ ਬਾਰੇ ਜੇ ਕੋਈ ਮੇਰਾ ਕੋਈ ਬੰਦਾ ਹੱਲ ਕਰੇ, ਜੇ ਕੋਈ ਮੇਰਾ ਸੁਣਦਾ ਕੋਈ ਗੱਲਬਾਤ, ਠੀਕ ਹੈ ਜੀ।
ਕੋਈ ਹੱਲ।
ਮੇਰਾ ਨਾਮ ਪ੍ਰੇਮ ਸਿੰਘ, ਪਿੰਡ ਕੜੈਲ।
ਅੱਛਾ, ਤੁਸੀਂ ਥਾਣੇ 'ਚ ਰਿਪੋਰਟ ਲਿਖਾਉਣ ਨਹੀਂ ਗਏ? ਕਿਸੇ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਮਿਲੇ?
ਅਸੀਂ ਜੀ ਸਾਰਿਆਂ ਨੂੰ ਮਿਲਿਆ ਜੀ, ਪੁਲਿਸ ਦੀ ਕਾਰਵਾਈ ਵੀ ਕਰਾਈ ਆ। ਅੱਜ ਸਾਰਾ ਕੁਝ ਪੁਲਿਸ ਵਾਲੇ ਵੀ ਸਾਰਾ ਇਹਦਾ ਲਿਖ ਕੇ ਲੈ ਗਏ ਨੇ ਜੀ ਲਿਖਤੀ ਰੂਪ ਚ।
ਲੈ
ਉਹ ਆਪੇ ਕੁਛ ਇਹਦਾ ਜੇ ਕੋਈ ਕਰਨ ਹੱਲ ਨਹੀਂ ਸੀ।
ਕੋਈ ਹੱਲ ਕੱਢਣ।
ਮੈਂ ਤਾਂ ਆਪਦਾ ਕੋਈ ਆਪਦਾ ਮਰਨ ਨੂੰ ਹੀ ਜੀ ਕਰਦਾ ਜੀ, ਬਾਤ ਮੁਕਾਓ ਜੀ ਤੁਸੀਂ।
ਨਹੀਂ, ਬਿਲਕੁਲ ਜੀ।
ਹਾਂਜੀ ਹਾਂ, ਕਿਉਂ ਮੇਰਾ 6-7 ਲੱਖ ਰੁਪਏ ਦਾ ਨੁਕਸਾਨ ਨਹੀਂ ਝੱਲਿਆ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਮੈਨੂੰ ਦਿਨ ਰਾਤ ਨੀਂਦ ਨਹੀਂ ਆ ਰਹੀ ਜੀ। 28 ਤਰੀਕ ਨੂੰ ਮੈਂ ਕਣਕ ਭਰ ਕੇ ਗਿਆ ਜੀ। 28 ਤਰੀਕ ਨੂੰ ਰਾਤ ਨੂੰ ਮੇਰੇ 2.75 ਕਿੱਲੇ ਕਣਕ ਦੇ ਮੈਂ ਭਰ ਕੇ ਗਿਆ ਜੀ 27 28 ਤਰੀਕ ਨੂੰ। 28 ਤਰੀਕ ਨੂੰ ਮੇਰਾ ਨੁਕਸਾਨ ਹੋ ਰਿਹਾ। ਮੇਰਾ ਟਰਾਂਸਫਾਰਮ ਨਹੀਂ ਚੋਰੀ ਹੋਇਆ, ਮੇਰੀ ਕੋਈ ਤਾਰ ਨਹੀਂ ਚੋਰੀ ਹੋਈ, ਮੇਰਾ ਕੋਈ ਜੰਦਾ ਨਹੀਂ ਟੁੱਟਿਆ ਜੀ। ਜਾਂ ਬੋਰ ਤੋੜਨ ਵਾਲੀ ਸਾਰੀ ਸਾਜ਼ਿਸ਼ ਆ ਜੀ ਬੰਦਿਆਂ ਦੀ। ਹਾਂ, ਮੈਨੂੰ ਨਹੀਂ ਪਤਾ ਹੈ ਕਿਸ ਬੰਦੇ ਨੇ ਕਰਵਾਇਆ, ਕਿਸ ਨੇ ਨਹੀਂ ਕਰਵਾਇਆ। ਜੇ ਮੇਰਾ ਕੋਈ ਸੁਣਦਾ ਹੋਵੇ, ਇਸ ਮੇਰਾ ਕਿੰਨਾ ਨੁਕਸਾਨ ਜੀ ਹੋਇਆ, ਇਸ ਨਾਲ ਤਾਂ ਬੰਦੇ ਨੂੰ ਖੁਦਕੁਸ਼ੀ ਕਰਨ ਨੂੰ ਜੀ ਕਰਦਾ ਜੀ ਵੀ ਇਸ।